ਬਹੁਤ ਵੱਡੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਔਰ ਉਹਨਾਂ ਦਾ AMRITSAR ਇਸ ਗੁਰੂ ਦੀ ਨਗਰੀ ਤੇ ਮੈਂ ਸਮਝਦਾ ਬਹੁਤ ਵੱਡੀ ਦੇਣ ਬਾਬਾ ਜੀ ਦੀ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਓਟ ਆਸਰਾ ਲੈ ਕੇ ਸਾਰੀਆਂ ਸੇਵਾਵਾਂ ਲੈਂਦੇ ਨੇ। ਇਹ ਉਹਨਾਂ ਨੇ ਸਾਨੂੰ ਇਸ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਹਾਂ ਜੀ।
ਦੇ ਸਮਾਜ ਦੇ ਵਿੱਚ ਔਰ ਮੈਂ ਸਮਝਦਾ ਜਿਹੜੇ ਮਾਲੀ ਹਾਲਾਤ ਨੇ ਉਹ ਕਈ ਲੋਕਾਂ ਦੇ ਵਰਗਾਂ ਦੇ ਚੰਗੇ ਨਹੀਂ ਹਨ ਔਰ ਉਹ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ, ਧਿਆਨ 'ਚ ਰੱਖਦੇ ਹੋਏ ਅਜਿਹੀ ਪਹਿਲ ਕਦਮੀ ਕਰਨਾ, ਅੱਗੇ ਵੱਧ ਕੇ ਆਉਣਾ ਕਿ ਅਸੀਂ ਧੀਆਂ ਭੈਣਾਂ ਦੀ ਰਖਵਾਲੀ ਵੀ ਕਰਾਂਗੇ। ਔਰ ਮੈਂ ਸਮਝਦਾ ਕਿ ਹਰ ਮਾਂ-ਬਾਪ ਨੂੰ ਦੇ ਮਨ ਉੱਤੇ ਬੜਾ ਬੋਝ ਹੁੰਦਾ ਇਸ ਗੱਲ ਦਾ ਕਿ ਅਸੀਂ ਧੀ ਵਿਆਹੁਣੀ ਆ।
ਅਸੀਂ ਇਹੋ ਚਾਹੁੰਦੇ ਹਾਂ ਕਿ ਜਨਮ ਦਿਹਾੜੇ ਨੂੰ ਸਮਰਪਿਤ ਕਿਸੇ ਗਰੀਬ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ, ਜਿੱਦਾਂ ਲੋੜਵੰਦ ਕੋਈ ਪੜ੍ਹਾਈ ਵਾਲਾ ਹੈ, ਕੋਈ ਇਲਾਜ ਵਾਲਾ, ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੇ ਉਹਨੂੰ ਇਸ ਗਰੀਬ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸਵੰਧ ਕੱਢਣ ਦੀ ਲੋੜ ਹੈ, ਜਿਸ ਸਮੇਂ ਦੀ ਮੁੱਖ ਲੋੜ ਇਹੀ ਹੈ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਵੱਲੋਂ 21 ਲੋੜਵੰਦ ਲੜਕੀਆਂ ਦੇ ਆਨੰਦ ਕਾਰਜ ਪ੍ਰਧਾਨ ਵਰਜਿੰਦਰ ਸਿੰਘ ਟਿੰਕੂ ਦੀ ਪ੍ਰਧਾਨਗੀ ਹੇਠ ਕਰਵਾਏ ਗਏ। ਇਸ ਮੌਕੇ ਪ੍ਰਧਾਨ ਟਿੰਕੂ ਨੇ ਕਿਹਾ ਕਿ ਇਹ ਪ੍ਰੋਗਰਾਮ ਪਿਛਲੇ 14 ਸਾਲਾਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰਾਂ ਦੇ ਸਹਿਯੋਗ ਨਾਲ ਲਗਾਤਾਰ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਵਿੱਚ ਸੁਸਾਇਟੀ ਵੱਲੋਂ ਨਵੇਂ ਵਿਆਹੇ ਜੋੜਿਆਂ ਨੂੰ ਤੋਹਫੇ ਵਜੋਂ ਘਰੇਲੂ ਸਮਾਨ ਵੀ ਦਿੱਤਾ ਜਾਂਦਾ ਹੈ। ਇਸ ਮੌਕੇ ਨਵੇਂ ਵਿਆਹੀਆਂ ਜੋੜੀਆਂ ਨੂੰ ਆਸ਼ੀਰਵਾਦ ਦੇਣ ਲਈ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ, ਵਿਕਾਸ ਸੋਨੀ, ਮਨਪ੍ਰੀਤ ਸਿੰਘ, ਰੋਬਿਨ ਸਿੰਘ, ਸਿਮਰਦੀਪ ਸਿੰਘ, ਬਲਵੀਰ ਸਿੰਘ ਅਤੇ ਹੋਰ ਰਾਜਨੀਤਿਕ ਅਤੇ ਸਮਾਜਿਕ ਸ਼ਖਸੀਅਤਾਂ ਨੇ ਨਵ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ।
ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋੜਿਆਂ ਦਾ ਵਿਆਹ ਕਰਾਇਆ ਜਾਂਦਾ ਹੈ। ਸੋ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਤਾਂ ਸੁਸਾਇਟੀ ਦੇ ਸਾਰੇ ਮੈਂਬਰਾਂ ਨੂੰ, ਖਾਸ ਕਰਕੇ ਪ੍ਰਧਾਨ ਜੀ ਔਰ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹੈ ਔਰ ਮੈਂ ਸਮਝਦਾ ਕਿ ਬਹੁਤ ਵੱਡੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਕੀਤੀ ਜਾਂਦੀ ਹੈ। ਸੋ ਬਾਬਾ ਦੀਪ ਸਿੰਘ ਜੀ ਦਾ ਆਸ਼ੀਰਵਾਦ ਔਰ ਉਹਨਾਂ ਦਾ AMRITSAR ਇਸ ਗੁਰੂ ਦੀ ਨਗਰੀ ਤੇ ਮੈਂ ਸਮਝਦਾ ਬਹੁਤ ਵੱਡੀ ਦੇਣ ਬਾਬਾ ਜੀ ਦੀ ਹੈ। ਉਹਨਾਂ ਦਾ ਪਵਿੱਤਰ ਸਥਾਨ ਸਾਡੇ ਇੱਥੇ AMRITSAR ਗੁਰੂ ਦੀ ਨਗਰੀ 'ਚ ਹੈ। ਸੋ ਮੈਂ ਸਾਰੀ ਸਮੁੱਚੀ ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ ਨੂੰ ਇਸ ਕਾਰਜਕਾਰ ਕਰਨ ਦੇ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰਮਾਤਮਾ ਦੇ ਬਾਬਾ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਕਿ ਉਹ ਇਸੇ ਤਰੀਕੇ ਦੇ ਨਾਲ ਸਮਾਜ ਦੀ ਸੇਵਾ ਕਰਦੇ ਰਹਿਣ, ਆਉਣ ਵਾਲੇ ਸਮੇਂ 'ਤੇ ਵੀ ਹੋਰ ਵੀ ਜਿਹੜੇ ਕੋਈ ਆਪਣੇ ਪ੍ਰੋਗਰਾਮ ਨੇ ਇੱਦਾਂ ਕਰਦੇ ਰਹਿਣ ਔਰ ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦਾ ਸਾਥ ਦਿੰਦੇ ਰਹੀਏ।
ਸਹਿਯੋਗ ਵੀ ਸਰ ਇਦਾਂ ਹੀ ਕੀਤਾ ਜਾਏਗਾ ਦੀ ਵੱਧ ਚੜ੍ਹ ਕੇ ਆਉਣ ਵਾਲੇ।
ਬਿਲਕੁਲ ਜੀ, ਮੈਂ ਅੱਗੇ ਗੱਲ ਕੀਤੀ ਹੈ ਕਿ ਸੁਸਾਇਟੀ ਵੱਲੋਂ ਹੋਰ ਵੀ ਬਹੁਤ ਸਾਰੇ ਉਪਰਾਲੇ ਕੀਤੇ ਜਾਂਦੇ, ਜਿੱਥੇ ਸਾਡੀ ਕੋਈ ਡਿਊਟੀ ਲਾਉਣਗੇ ਅਸੀਂ ਸਾਰੇ ਰਲ ਮਿਲ ਕੇ ਇਹਨਾਂ ਦਾ ਸਾਥ ਦੇਵਾਂਗੇ ਔਰ ਇਸ ਗੁਰੂ ਦੀ ਨਗਰੀ ਦੀ ਜ਼ਰੂਰ ਸੇਵਾ ਕਰਾਂਗੇ।
ਵੈਲਫੇਅਰ ਸੁਸਾਇਟੀ ਵੱਲੋਂ ਔਰ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਵੀਰ ਬਰਜਿੰਦਰ ਟਿੰਕੂ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਹੈ ਔਰ ਜਿਹੜੇ ਅੱਜ ਦੇ ਸਮਾਜ ਦੇ ਵਿੱਚ ਔਰ ਮੈਂ ਸਮਝਦਾ ਜਿਹੜੇ ਮਾਲੀ ਹਾਲਾਤ ਨੇ ਉਹ ਕਈ ਲੋਕਾਂ ਦੇ ਵਰਗਾਂ ਦੇ ਚੰਗੇ ਨਹੀਂ ਹਨ ਔਰ ਉਹ ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ, ਧਿਆਨ 'ਚ ਰੱਖਦੇ ਹੋਏ ਅਜਿਹੀ ਪਹਿਲ ਕਦਮੀ ਕਰਨਾ, ਅੱਗੇ ਵੱਧ ਕੇ ਆਉਣਾ ਕਿ ਅਸੀਂ ਧੀਆਂ ਭੈਣਾਂ ਦੀ ਰਖਵਾਲੀ ਵੀ ਕਰਾਂਗੇ ਔਰ ਧੀਆਂ ਭੈਣਾਂ ਦਾ ਮਾਣ ਸਤਿਕਾਰ ਕਰਦੇ ਹੋਏ ਉਹਨਾਂ ਦਾ ਜੀਵਨ ਜਿਹੜਾ ਵਿਆਹ ਇੱਕ ਬੜਾ ਵੱਡਾ ਅਹਿਮ ਹਿੱਸਾ ਮੰਨਿਆ ਜਾਂਦਾ ਹੈ ਇੱਕ ਵਿਅਕਤੀ ਵਿਸ਼ੇਸ਼ ਦੀ ਜ਼ਿੰਦਗੀ ਦੇ ਵਿੱਚ। ਔਰ ਮੈਂ ਸਮਝਦਾ ਕਿ ਹਰ ਮਾਂ-ਬਾਪ ਨੂੰ ਦੇ ਮਨ ਉੱਤੇ ਬੜਾ ਬੋਝ ਹੁੰਦਾ ਇਸ ਗੱਲ ਦਾ ਕਿ ਅਸੀਂ ਧੀ ਵਿਆਹੁਣੀ ਆ, ਔਰ ਇਹ ਧੀਆਂ ਵਿਆਹ ਕੇ ਮੈਂ ਸਮਝਦਾ ਕਿ ਬੜਾ ਵੱਡਾ ਪੁੰਨ ਖੱਟਦੇ ਨੇ ਸਾਡੇ ਵੀਰ ਬਰਜਿੰਦਰ ਟਿੰਕੂ ਜੀ ਔਰ ਸਮੁੱਚੀ ਟੀਮ। ਮੈਂ ਮਹਿਸੂਸ ਕਰਦਾ ਕਿ ਅਜਿਹੇ ਕੰਮ, ਇਹ ਜਿਹੜੇ ਚੰਗੇ ਕੰਮ ਨੇ, ਇਹਨਾਂ ਬਰਜਿੰਦਰ ਟਿੰਕੂ ਜੀ ਤੋਂ ਸੇਧ ਲੈ ਕੇ ਸਮਾਜ ਦੇ ਵਿੱਚ ਬਾਕੀ ਵੀਰਾਂ ਨੂੰ ਵੀ ਅੱਗੇ ਪਹਿਲ ਕਦਮੀ ਕਰਨੀ ਚਾਹੀਦੀ ਹੈ।
ਸਰ, ਇਸੇ ਤਰ੍ਹਾਂ
ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ 14ਵਾਂ ਸਾਲਾਨਾ ਆਨੰਦ ਕਾਰਜ ਸਮਾਗਮ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਦੇ ਸਮੁੱਚੀ ਟੀਮ ਵੱਲੋਂ
ਥੱਲੇ ਕਰ।
ਥੱਲੇ ਕਰ ਲਓ ਆਈਡੀ।
ਅੱਜ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਅੱਜ ਲੋੜਵੰਦ ਲੜਕੀਆਂ ਨੂੰ ਲੋੜਵੰਦ ਸਮਾਨ ਜੋ ਘਰੇਲੂ ਵਰਤਣ ਵਾਲਾ ਉਹ ਦਿੱਤਾ ਜਾ ਰਿਹਾ ਹੈ, ਜਿਹਦੇ ਵਿੱਚ ਬੈੱਡ ਆ, ਅਲਮਾਰੀ ਆ, ਗੱਦੇ ਆ, ਭਾਂਡੇ ਆ, ਮਤਲਬ ਕਿ ਕੁੱਲ ਮਿਲਾ ਕੇ 58 ਦੇ ਲਾਗੇ ਬੰਨੇ ਜਿਹੜੀਆਂ ਚੀਜ਼ਾਂ ਜਿਹੜੀਆਂ ਇਹ ਘਰੇਲੂ ਵਰਤਣ ਵਾਸਤੇ ਦੇ ਰਹੇ ਆ ਜੀ।
ਇਹ ਕਿੱਥੋਂ ਪਰਿਵਾਰ ਆਏ ਸ਼ਾਮਲ ਹੋਏ ਸਰ?
ਕਿੰਨੇ ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਇਸ ਨੂੰ ਉਪਰਾਲਾ ਕੀਤਾ ਜਾ ਰਿਹਾ?
ਕਿੰਨੇ ਆਨੰਦ ਕਾਰਜ ਕਰਾਏ ਗਏ ਅੱਜ? ਕਿੱਥੋਂ ਕਿੱਥੋਂ ਪਰਿਵਾਰ ਆਏ ਜੀ?
ਅੱਜ ਦੇ ਜਿਹੜੇ ਟੋਟਲ ਆਨੰਦ ਕਾਰਜ 21 ਆਨੰਦ ਕਾਰਜ ਕਰਵਾਏ ਗਏ ਨੇ, ਇਹ ਸਾਰੇ ਆਪਣੇ ਲੋੜਵੰਦ ਪਰਿਵਾਰ ਆ ਉਹਨਾਂ ਦੇ ਕਰਵਾਏ ਗਏ।
ਕਿੰਨੇ ਸਾਲਾਂ ਤੋਂ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਜੀ?
ਉਪਰਾਲਾ ਜੀ ਐਤਕੀ 14ਵਾਂ ਸਾਲਾਨਾ ਸਮਾਗਮ ਹੈ ਜਿਹੜਾ ਅੱਜ ਜਿਹੜਾ ਕਰਵਾਇਆ ਜਾ ਰਿਹਾ ਹੈ।
ਟਿੰਕੂ ਜੀ, ਹਮੇਸ਼ਾ ਇਸ ਦਾਨ ਨੂੰ ਮਹਾਦਾਨ ਮੰਨਿਆ ਜਾਂਦਾ ਜੀ, ਕਿਵੇਂ ਦੇਖਦੇ ਹੋ, ਮਨ ਨੂੰ ਕਿੰਨੀ ਸੰਤੁਸ਼ਟੀ ਹੁੰਦੀ ਜਦੋਂ ਇਸ ਤਰ੍ਹਾਂ ਪਰਿਵਾਰਾਂ ਦੀ ਮਦਦ ਵਾਸਤੇ ਆਉਂਦੇ ਨੇ?
ਕੌਣ ਕੌਣ ਮੁੱਖ ਮਹਿਮਾਨ ਸੀ ਸਰ ਜਿਹੜੇ ਅੱਜ ਸ਼ਾਮਲ ਹੋਏ ਅੱਜ?
ਦੇਖੋ, ਗੁਰੂ ਮਹਾਰਾਜ ਕਿਰਪਾ ਕਰਨ, ਧੰਨ ਧੰਨ ਬਾਬਾ ਦੀਪ ਸਿੰਘ ਆਪਣਾ ਓਟ ਆਸਰਾ ਲੈ ਕੇ ਸਾਰੀਆਂ ਸੇਵਾਵਾਂ ਲੈਂਦੇ ਨੇ। ਇਹ ਉਹਨਾਂ ਨੇ ਸਾਨੂੰ ਇਸ ਰਸਤੇ ਪਾਇਆ ਤੇ ਅਸੀਂ ਇਸ ਰਸਤੇ ਚੱਲੇ ਹਾਂ ਜੀ। ਅਸੀਂ ਵੀ ਹੋਰ ਵੀ ਵੀਰਾਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦੇ ਨੇ ਜਿਹੜੇ ਕਿ ਇਸ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਬਹੁਤ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਣਾ ਮਨਾਉਂਦੇ ਨੇ। ਅਸੀਂ ਇਹੋ ਚਾਹੁੰਦੇ ਹਾਂ ਕਿ ਜਨਮ ਦਿਹਾੜੇ ਨੂੰ ਸਮਰਪਿਤ ਕਿਸੇ ਗਰੀਬ ਬੱਚੇ ਦੀ ਬਾਂਹ ਫੜਨੀ ਚਾਹੀਦੀ ਆ, ਜਿੱਦਾਂ ਲੋੜਵੰਦ ਕੋਈ ਪੜ੍ਹਾਈ ਵਾਲਾ ਆ, ਕੋਈ ਇਲਾਜ ਵਾਲਾ, ਕੋਈ ਦੂਜੇ ਆਪਾਂ ਨੂੰ ਫਾਲਤੂ ਦੇ ਖਰਚ ਰੋਕ ਕੇ ਆਪਣੇ ਉਹਨੂੰ ਇਸ ਗਰੀਬ ਪਰਿਵਾਰਾਂ ਦੇ ਵਿੱਚ ਆਪਾਂ ਨੂੰ ਦਸਵੰਧ ਕੱਢਣ ਦੀ ਲੋੜ ਹੈ, ਜਿਸ ਸਮੇਂ ਦੀ ਮੁੱਖ ਲੋੜ ਇਹੀ ਹੈ ਮੇਰੀ ਗੱਲ।
ਅੱਜ ਦੇ ਮਹਿਮਾਨਾਂ ਬਾਰੇ ਦੱਸ ਦਿਓ।
ਸਰ, ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਕੀਤੇ ਜਾਣਗੇ ਜੀ?
ਅੱਜ ਮੁੱਖ ਮਹਿਮਾਨ ਵੱਲੋਂ ਕਿਹੜੇ?
ਇੱਦਾਂ ਦੇ ਉਪਰਾਲੇ ਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਸੁਸਾਇਟੀ ਪਿਛਲੇ 14-15 ਸਾਲਾਂ ਤੋਂ ਕਰ ਰਹੀ ਹੈ, ਜਿਵੇਂ ਕਿ ਲੋੜਵੰਦ ਬੱਚਿਆਂ ਦੀ ਪੜ੍ਹਾਈ ਆ, ਲੋੜਵੰਦ ਇਲਾਜ ਜਿਹੜੇ ਨਹੀਂ ਕਰਵਾ ਸਕਦੇ ਉਹਨਾਂ ਦਾ ਇਲਾਜ ਕਰਵਾਇਆ ਜਾਂਦਾ ਆ, ਜਿਹੜੇ ਕਿ ਨਾਲ ਬਲੱਡ ਦੀ ਲੋੜ ਪੈਂਦੀ ਹੈ ਬਲੱਡ ਮੁਹੱਈਆ ਕਰੇ। ਸੁਸਾਇਟੀ ਵੱਲੋਂ ਹਰ ਲੋੜਵੰਦ ਦੀ ਬਾਂਹ ਜਿਹੜੀ ਪਹਿਲ ਦੇ ਆਧਾਰ 'ਤੇ ਫੜੀ ਜਾਂਦੀ ਹੈ, ਪਰ ਸ਼ਰਤ ਸੁਸਾਇਟੀ ਦੀ ਇੱਕ ਹੁੰਦੀ ਹੈ ਹਰ ਵਾਰੀ ਕਿ ਹੋਣਾ ਲੋੜਵੰਦ ਚਾਹੀਦਾ, ਨਾ ਕਿਸੇ ਨੂੰ ਨਹੀਂ ਹੁੰਦੀ ਜੀ।
ਥੋੜਾ ਆਈਡੀ ਥੱਲੇ ਕਰ, ਆਈਡੀ ਥੱਲੇ ਕਰ।
ਕੌਣ ਕੌਣ ਮੈਂਬਰ?